ਅੱਜ ਤੁਹਾਨੂੰ ਅਸੀਂ ਇੱਕ ਅਜਿਹੀ ਖਬਰ ਦੱਸਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਜਿਹੜਾ ਗੁਰੂ ਚੇਲੇ ਦਾ ਰਿਸ਼ਤਾ ਹੁੰਦਾ, ਉਹ ਸਾਰੇ ਰਿਸ਼ਤੇ ਨਾਤੇ ਬਿਲਕੁਲ ਖਤਮ ਹੋ ਜਾਣਗੇ, ਕਿਉਂਕਿ ਇੱਕ ਸਕੂਲ ਦੇ ਪ੍ਰਿੰਸੀਪਲ ਨੇ 12ਵੀਂ ਕਲਾਸ ਦੀ ਵਿਦਿਆਰਥਣ ਦੇ ਨਾਲ ਅਜਿਹਾ ਕੰਮ ਕੀਤਾ, ਅਜਿਹੀ ਘਟੀਆ ਕਰਤੂਤ ਕੀਤੀ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਤੋਂ ਪਹਿਲਾਂ 100 ਵਾਰ ਸੋਚੋਗੇ। ਦਰਅਸਲ ਇੱਕ ਪ੍ਰਿੰਸੀਪਲ ਦੇ ਵੱਲੋਂ ਇੱਕ 12ਵੀਂ ਕਲਾਸ ਦੀ ਲੜਕੀ ਹੁੰਦੀ ਆ, ਉਹਦਾ ਓਪਨ ਦਾ ਫਾਰਮ ਭਰਾਉਣਾ ਹੁੰਦਾ ਅਤੇ ਉਸ ਨੂੰ ਫਾਰਮ ਭਰਾਉਣ ਦੇ ਬਹਾਨੇ ਕਿਸੇ ਖੰਡਰ ਪਏ ਸਕੂਲ ਦੇ ਵਿੱਚ ਲੈ ਜਾਂਦਾ, ਜਿੱਥੇ ਉਸ ਲੜਕੀ ਨੂੰ ਪਹਿਲਾਂ ਤਾਂ ਸ਼ਰਾਬ ਪਿਲਾਉਂਦਾ ਅਤੇ ਫਿਰ ਦਾਰੂ ਦੇ ਨਸ਼ੇ ਦੇ ਵਿੱਚ ਉਸ ਨੂੰ ਟੈਟ ਕਰਕੇ ਉਸ ਲੜਕੀ ਦੇ ਨਾਲ ਜਿਸਮਾਨੀ ਸੰਬੰਧ ਬਣਾਉਂਦਾ। ਦੱਸਦੀ ਕਿ ਜਿਸ ਤੋਂ ਬਾਅਦ ਇਸ ਪੀੜਤ ਲੜਕੀ ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਅਤੇ ਪੁਲਿਸ ਦੇ ਵੱਲੋਂ ਉਸ ਪ੍ਰਿੰਸੀਪਲ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰ ਲਿਆ ਜਾਂਦਾ। ਦਰਅਸਲ ਇਹ ਮਾਮਲਾ ਹੈ ਮੱਧ ਪ੍ਰਦੇਸ਼ ਦੇ ਅਨੂਪਪੁਰ ਇਲਾਕੇ ਦਾ, ਜਿੱਥੋਂ ਦੇ ਸਰਕਾਰੀ ਸਕੂਲ ਦੇ ਇੱਕ ਪ੍ਰਿੰਸੀਪਲ ਦੇ ਵੱਲੋਂ ਇੱਕ ਲੜਕੀ ਨੂੰ, ਜਿਹੜੀ 12 ਕਲਾਸ 12ਵੀਂ ਕਲਾਸ ਦੀ ਸਟੂਡੈਂਟ ਆ, ਅਤੇ ਉਸ ਨੂੰ ਉਹਦਾ ਪੇਪਰ ਭਰਨਾ ਹੁੰਦਾ, ਓਪਨ ਫਾਰਮ ਭਰਨੇ ਹੁੰਦੇ ਆ, ਕਿਹਾ ਜਾਂਦਾ ਕਿ ਫਾਰਮ ਭਰਨ ਦੇ ਬਹਾਨੇ ਅਤੇ ਉਸ ਕਿਸੇ ਖੰਡਰ ਪਏ ਸਕੂਲ ਦੇ ਵਿੱਚ ਲੈ ਜਾਂਦਾ, ਜਿੱਥੇ ਉਸ ਲੜਕੀ ਨੂੰ ਦਾਰੂ ਪਿਲਾ ਕੇ ਨਸ਼ੇ ਦੀ ਹਾਲਤ ਦੇ ਵਿੱਚ ਉਸ ਪ੍ਰਿੰਸੀਪਲ ਦੇ ਵੱਲੋਂ ਉਸ ਨਾਲ ਗਲਤ ਹਰਕਤ, ਜਿਸਮਾਨੀ ਅਤੇ ਬਲਾਤਕਾਰ ਕੀਤਾ। ਦੱਸਦੀ ਕਿ ਲਗਾਤਾਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਜਾ ਰਹੀਆਂ ਨੇ, ਕਿਉਂਕਿ ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਕਲਕੱਤੇ ਦੀ, ਕਲਕੱਤੇ ਦੇ ਵਿੱਚ ਇੱਕ ਮਹਿਲਾ ਡਾਕਟਰ ਦੇ ਨਾਲ ਕੁਝ ਨੌਜਵਾਨਾਂ ਦੇ ਵੱਲੋਂ, ਦਰਿੰਦਿਆਂ ਦੇ ਵੱਲੋਂ ਉਸ ਨਾਲ ਜਿਹੜਾ ਬਲਾਤਕਾਰ ਕੀਤਾ ਜਾਂਦਾ ਅਤੇ ਉਸ ਨੂੰ ਬਾਅਦ 'ਚ ਉਸ ਨੂੰ ਕਤਲ ਕਰਤਾ ਜਾਂਦਾ। ਜਿਹਦੇ ਚੱਲਦਿਆਂ ਲਗਾਤਾਰ ਮਾਮਲਾ ਭਖਦਾ ਜਾ ਰਿਹਾ। ਲੋਕਾਂ ਦੇ ਵੱਲੋਂ ਸਕੂਲਾਂ ਦੇ ਵਿੱਚ ਪ੍ਰਦਰਸ਼ਨ ਕਰ ਕਰਕੇ ਕੈਂਡਲ ਮਾਰਚ ਕੱਢ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ, ਪਰ ਕਿਤੇ ਨਾ ਕਿਤੇ ਹਜੇ ਵੀ ਇਹ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੇ, ਕਿਉਂਕਿ ਹੁਣ ਵੀ ਪ੍ਰਿੰਸੀਪਲ ਦੇ ਵੱਲੋਂ ਜਿਹੜੀ ਗਲਤ ਲੜਕੀ ਨਾਲ ਇਹ ਗਲਤ ਹਰਕਤ ਕੀਤੀ ਗਈ, ਬੜੀ ਘਟੀਆ ਅਤੇ ਨਿੰਦਣਯੋਗ ਹੈ। ਜਿਹਦੇ ਚੱਲਦੇ ਪ੍ਰਿੰਸੀਪਲ ਦੇ ਖਿਲਾਫ ਵੱਡੀ ਤੋਂ ਵੱਡੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਬੜਾ ਹੀ ਘਟੀਆ ਅਤੇ ਘਿਨਾਉਣਾ ਹਰਕਤ ਆ ਪ੍ਰਿੰਸੀਪਲ ਨੇ ਜਿਹੜੀ ਕੀਤੀ ਆ। ਅੱਜ ਤੁਹਾਨੂੰ ਅਸੀਂ ਇੱਕ ਅਜਿਹੀ ਖਬਰ ਦੱਸਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਜਿਹੜਾ ਗੁਰੂ ਚੇਲੇ ਦਾ ਰਿਸ਼ਤਾ ਹੁੰਦਾ, ਉਹ ਸਾਰੇ ਰਿਸ਼ਤੇ ਨਾਤੇ ਬਿਲਕੁਲ ਖਤਮ ਹੋ ਜਾਣਗੇ, ਕਿਉਂਕਿ ਇੱਕ ਸਕੂਲ ਦੇ ਪ੍ਰਿੰਸੀਪਲ ਨੇ 12ਵੀਂ ਕਲਾਸ ਦੀ ਵਿਦਿਆਰਥਣ ਦੇ ਨਾਲ ਅਜਿਹਾ ਕੰਮ ਕੀਤਾ, ਅਜਿਹੀ ਘਟੀਆ ਕਰਤੂਤ ਕੀਤੀ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਤੋਂ ਪਹਿਲਾਂ 100 ਵਾਰ ਸੋਚੋਗੇ। ਦਰਅਸਲ ਇੱਕ ਪ੍ਰਿੰਸੀਪਲ ਦੇ ਵੱਲੋਂ ਇੱਕ 12ਵੀਂ ਕਲਾਸ ਦੀ ਲੜਕੀ ਹੁੰਦੀ ਆ, ਉਹਦਾ ਓਪਨ ਦਾ ਫਾਰਮ ਭਰਾਉਣਾ ਹੁੰਦਾ ਅਤੇ ਉਸ ਨੂੰ ਫਾਰਮ ਭਰਾਉਣ ਦੇ ਬਹਾਨੇ ਕਿਸੇ ਖੰਡਰ ਪਏ ਸਕੂਲ ਦੇ ਵਿੱਚ ਲੈ ਜਾਂਦਾ, ਜਿੱਥੇ ਉਸ ਲੜਕੀ ਨੂੰ ਪਹਿਲਾਂ ਤਾਂ ਸ਼ਰਾਬ ਪਿਲਾਉਂਦਾ ਅਤੇ ਫਿਰ ਦਾਰੂ ਦੇ ਨਸ਼ੇ ਦੇ ਵਿੱਚ ਉਸ ਨੂੰ ਟੈਟ ਕਰਕੇ ਉਸ ਲੜਕੀ ਦੇ ਨਾਲ ਜਿਸਮਾਨੀ ਸੰਬੰਧ ਬਣਾਉਂਦਾ। ਦੱਸਦੀ ਕਿ ਜਿਸ ਤੋਂ ਬਾਅਦ ਇਸ ਪੀੜਤ ਲੜਕੀ ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਅਤੇ ਪੁਲਿਸ ਦੇ ਵੱਲੋਂ ਉਸ ਪ੍ਰਿੰਸੀਪਲ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰ ਲਿਆ ਜਾਂਦਾ। ਦਰਅਸਲ ਇਹ ਮਾਮਲਾ ਹੈ ਮੱਧ ਪ੍ਰਦੇਸ਼ ਦੇ ਅਨੂਪਪੁਰ ਇਲਾਕੇ ਦਾ, ਜਿੱਥੋਂ ਦੇ ਸਰਕਾਰੀ ਸਕੂਲ ਦੇ ਇੱਕ ਪ੍ਰਿੰਸੀਪਲ ਦੇ ਵੱਲੋਂ ਇੱਕ ਲੜਕੀ ਨੂੰ, ਜਿਹੜੀ 12 ਕਲਾਸ 12ਵੀਂ ਕਲਾਸ ਦੀ ਸਟੂਡੈਂਟ ਆ, ਅਤੇ ਉਸ ਨੂੰ ਉਹਦਾ ਪੇਪਰ ਭਰਨਾ ਹੁੰਦਾ, ਓਪਨ ਫਾਰਮ ਭਰਨੇ ਹੁੰਦੇ ਆ, ਕਿਹਾ ਜਾਂਦਾ ਕਿ ਫਾਰਮ ਭਰਨ ਦੇ ਬਹਾਨੇ ਅਤੇ ਉਸ ਕਿਸੇ ਖੰਡਰ ਪਏ ਸਕੂਲ ਦੇ ਵਿੱਚ ਲੈ ਜਾਂਦਾ, ਜਿੱਥੇ ਉਸ ਲੜਕੀ ਨੂੰ ਦਾਰੂ ਪਿਲਾ ਕੇ ਨਸ਼ੇ ਦੀ ਹਾਲਤ ਦੇ ਵਿੱਚ ਉਸ ਪ੍ਰਿੰਸੀਪਲ ਦੇ ਵੱਲੋਂ ਉਸ ਨਾਲ ਗਲਤ ਹਰਕਤ, ਜਿਸਮਾਨੀ ਅਤੇ ਬਲਾਤਕਾਰ ਕੀਤਾ। ਦੱਸਦੀ ਹੈ ਕਿ ਲਗਾਤਾਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਜਾ ਰਹੀਆਂ ਨੇ, ਕਿਉਂਕਿ ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਕਲਕੱਤੇ ਦੀ, ਕਲਕੱਤੇ ਦੇ ਵਿੱਚ ਇੱਕ ਮਹਿਲਾ ਡਾਕਟਰ ਦੇ ਨਾਲ ਕੁਝ ਨੌਜਵਾਨਾਂ ਦੇ ਵੱਲੋਂ, ਦਰਿੰਦਿਆਂ ਦੇ ਵੱਲੋਂ ਉਸ ਨਾਲ ਜਿਹੜਾ ਬਲਾਤਕਾਰ ਕੀਤਾ ਜਾਂਦਾ ਤੇ ਉਸ ਨੂੰ ਬਾਅਦ 'ਚ ਉਸ ਨੂੰ ਕਤਲ ਕਰਤਾ ਜਾਂਦਾ। ਚੱਲਦੇ ਹਾਂ, ਲਗਾਤਾਰ ਮਾਮਲਾ ਭਖਦਾ ਜਾ ਰਿਹਾ ਹੈ। ਲੋਕਾਂ ਦੇ ਵੱਲੋਂ ਸਕੂਲਾਂ ਦੇ ਵਿੱਚ ਪ੍ਰਦਰਸ਼ਨ ਕਰ ਕਰਕੇ ਕੈਂਡਲ ਮਾਰਚ ਕੱਢ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ, ਪਰ ਕਿਤੇ ਨਾ ਕਿਤੇ ਹਜੇ ਵੀ ਇਹ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੇ, ਕਿਉਂਕਿ ਹੁਣ ਵੀ ਪ੍ਰਿੰਸੀਪਲ ਦੇ ਵੱਲੋਂ ਜਿਹੜੀ ਗਲਤ ਲੜਕੀ ਨਾਲ ਇਹ ਗਲਤ ਹਰਕਤ ਕੀਤੀ ਗਈ, ਬੜੀ ਘਟੀਆ ਤੇ ਨਿੰਦਣਯੋਗ ਹੈ, ਜਿਹਦੇ ਚੱਲਦੇ ਪ੍ਰਿੰਸੀਪਲ ਦੇ ਖਿਲਾਫ ਵੱਡੀ ਤੋਂ ਵੱਡੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਬੜਾ ਹੀ ਘਟੀਆ ਅਤੇ ਘਿਨਾਉਣਾ ਹਰਕਤ ਆ ਪ੍ਰਿੰਸੀਪਲ ਨੇ ਜਿਹੜੀ ਕੀਤੀ ਆ।